ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਪਹਿਲੀ ਗੱਲ ਕਰਦੇ ਹਾਂ ਤੁਹਾਡੇ ਕੱਲ੍ਹ ਵਾਲੇ ਧਰਨੇ ਦੀ, ਜਿਹੜਾ ਤੁਹਾਡਾ ਧਰਨਾ ਤੁਹਾਡੀ ਬਦੌਲਤ ਕੱਲ੍ਹ ਸਫਲ ਤੇ ਬਹੁਤ ਵਧੀਆ ਸੁਚਾਰੂ ਢੰਗ ਨਾਲ ਹੋ ਨਿਬੜਿਆ। ਤਾਂ ਸਾਥੀਓ, ਤੁਹਾਡੇ ਜਿਹੜੇ ਧਰਨੇ ਤੇ ਪਹੁੰਚੇ ਸਾਰੇ ਸਾਥੀ, ਤੁਸੀਂ ਧਰਨੇ ਦਾ ਹਿੱਸਾ ਬਣੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਬਰਨਾਲਾ, ਮਾਨਸਾ, ਬਠਿੰਡਾ, ਸੰਗਰੂਰ ਜਾਂ ਮਾਛੀਵਾੜਾ ਜਾਂ ਹੋਰ ਜ਼ਿਲ੍ਹਿਆਂ ਤੋਂ ਸਾਥੀ ਪਹੁੰਚੇ ਆ, ਲੁਧਿਆਣੇ ਤੋਂ ਪਹੁੰਚੇ ਆ ਸਾਥੀ, ਬਠਿੰਡੇ ਤੋਂ। ਤਾਂ ਸਾਥੀਓ, ਹੋਰ ਜ਼ਿਲ੍ਹੇ ਕਾਫੀ ਹੈਗੇ ਆ ਸਾਥੀਓ, ਬੁਢਲਾਡੇ ਤੋਂ ਪਹੁੰਚਿਆ। ਉਹਨਾਂ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਕੱਲ੍ਹ ਸਾਥੀ ਆਪਣੇ ਹੱਕਾਂ ਲਈ ਕੱਲ੍ਹ ਧਰਨੇ ਤੇ ਪਹੁੰਚੇ। ਸਾਥੀਓ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਸਾਥੀ ਧਰਨੇ ਦਾ ਹਿੱਸਾ ਬਣੇ। ਤੇ ਸਾਥੀਓ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਘਰੇ ਬਹਿ ਕੇ ਆਪਣੀਆਂ ਪੋਸਟਾਂ ਸ਼ੇਅਰ ਕੀਤੀਆਂ ਜਾਂ ਆਪਾਂ ਨੂੰ ਫੰਡ ਪ੍ਰਤੀ ਬਿਲਕੁਲ ਆਪਣੇ ਧਰਨੇ ਨੂੰ ਮਜ਼ਬੂਤ ਕਰਨ ਲਈ ਉਹਨਾਂ ਫੰਡ ਦਾ ਸਹਿਯੋਗ ਕੀਤਾ, ਜਾਂ ਹੋਰ ਜਿਵੇਂ ਜ਼ਿਲ੍ਹਿਆਂ ਦੇ ਵਿੱਚੋਂ ਕਾਫੀ ਲੋਕਾਂ ਨੇ, ਸਾਥੀਆਂ ਨੇ ਫੰਡ, ਇਸ ਵਾਰ ਬਹੁਤ ਵਧੀਆ ਫੰਡ ਦਾ ਹੁੰਗਾਰਾ ਮਿਲਿਆ। ਤੇ ਇਸੇ ਤਰ੍ਹਾਂ ਸਾਥੀਓ, ਤੁਸੀਂ ਬਿਲਕੁਲ ਜੇ ਧਰਨੇ ਤੇ ਨਹੀਂ ਆਉਣਾ ਤਾਂ ਘੱਟੋ ਘੱਟ ਫੰਡ ਦਾ ਸਹਿਯੋਗ ਕਰਨਾ ਸ਼ੁਰੂ ਕਰੋ। ਜਿਹੜਾ ਧਰਨਾ ਕੱਲ੍ਹ ਹੋ ਨਿਬੜਿਆ, ਬਿਲਕੁਲ ਇਸੇ ਤਰ੍ਹਾਂ ਅੱਗੇ ਵੀ ਆਪਣੇ ਧਰਨੇ ਬਹੁਤ ਵੱਡੇ ਪੱਧਰ ਤੇ ਮਜ਼ਬੂਤ ਹੁੰਦੇ ਦਿਖਣਗੇ ਤੁਹਾਨੂੰ, ਕਿਉਂਕਿ ਪਹਿਲੇ ਵੀ ਤੁਹਾਨੂੰ ਅਪੀਲਾਂ ਕਰਦੇ ਰਹੇ ਹਾਂ, ਤੁਸੀਂ ਘਰਾਂ ਚੋਂ ਬਾਹਰ ਨਿਕਲੋ ਤੇ ਤੁਸੀਂ ਆਪਣੀਆਂ ਮਾਸਟਰ ਕੇਡਰ ਦੀਆਂ ਜਿਹੜੀਆਂ ਮੰਗਾਂ ਹੈ, ਪਚਵੰਜਾ ਪਰਸੈਂਟ ਮੰਗ ਹੈ ਆਪਣੀ, ਲੈਕਚਰਰ ਦੇ ਸਾਰੇ ਵਿਸ਼ਿਆਂ ਦੀ ਮੰਗ ਹੈ, ਜਾਂ ਕੰਸੀਡਰ ਐਸ ਐਸ ਟੀ consider ਦੀ ਮੰਗ ਹੈ, ਜਾਂ ਫਿਰ ਆਪਣੇ ਮਾਸਟਰ ਕੇਡਰ ਦੀ ਭਰਤੀ ਜਿਹੜੀ ਵੱਡੇ ਪੱਧਰ ਤੇ ਪੰਜਾਬ ਵਿੱਚ ਖਾਲੀ ਹੈ, ਜਾਂ ਹੋਰ ਆਪਣੀਆਂ ਕਿਹੜੀਆਂ ਉਮਰ ਹੱਦ ਦੀਆਂ ਮੰਗਾਂ, ਇਹ ਦੋ ਚਾਰ ਮੰਗਾਂ ਆਪਣੀਆਂ। ਆਰਟ ਐਂਡ ਕਰਾਫਟ the paper ਬੜਾ ਲੰਬੇ ਸਮੇਂ ਤੋਂ ਨਹੀਂ ਲਿਆ ਗਿਆ, ਜਾਂ ਫਿਰ ਮਲਟੀਪਰਪਸ ਦੀਆਂ ਜਿਹੜੀਆਂ ਪੋਸਟਾਂ ਉਹ ਦੋ ਤੋਂ ਚਾਰ ਮੰਗਾਂ ਹੈਗੀਆਂ, ਉਹ ਆਪਣੀਆਂ ਆਪਣੀ ਜਲਦੀ ਹੱਲ ਹੋਣ ਦੇ ਕਿਨਾਰੇ ਹੈ। ਤਾਂ ਗੱਲ ਕਰਦੇ ਹਾਂ ਸਾਥੀਓ, ਜਿਹੜਾ ਕੱਲ੍ਹ ਧਰਨਾ ਸੀ, ਤੁਹਾਡੀ ਬਦੌਲਤ ਬੜਾ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਸੀ ਉਹ ਨਿਕਲਿਆ, ਲੋਕ ਘਰੋਂ ਨਿਕਲੇ, ਆਪ ਮੁਹਾਰੇ ਆਏ ਹੈ। ਉਹਨਾਂ ਦਾ ਸਾਰਿਆਂ ਦਾ ਸਾਥੀਆਂ ਦਾ ਧੰਨਵਾਦ। ਤਾਂ ਸਾਥੀਓ, ਗੱਲ ਕਰਦੇ ਹਾਂ ਅਗਲੀ, ਗੱਲ ਇਹ ਪੰਜ ਤਰੀਕ ਨੂੰ ਆਪਾਂ ਨੂੰ ਮੀਟਿੰਗ ਮਿਲੀ ਹੈ। ਸਾਥੀਓ, ਮੀਟਿੰਗ ਦੇ ਵਿੱਚ ਕੀ ਨਿਕਲਦਾ, ਜੇ ਕੁਝ ਪੋਜ਼ੀਟਿਵ ਨਿਕਲਦਾ ਉਹ ਵੀ ਪਤਾ ਤੁਹਾਨੂੰ ਚੱਲ ਜਾਣਾ ਗਰੁੱਪਾਂ 'ਚ, ਜਾਂ ਕੁਝ ਨੈਗੇਟਿਵ ਮਿਲਦਾ ਉਹ ਵੀ ਤੁਹਾਨੂੰ ਪਤਾ ਚੱਲ ਜਾਣਾ। ਜੇ ਸਾਥੀਓ ਪੰਜ ਤਰੀਕ ਨੂੰ ਆਪਾਂ ਨੂੰ ਮੀਟਿੰਗ ਦੇ ਵਿੱਚ ਕੋਈ ਭਰੋਸਾ ਜਾਂ ਕੋਈ ਆਪਾਂ ਨੂੰ ਟਾਈਮ ਬਾਉਂਡ ਨਹੀਂ ਕਰਦੇ, ਤਾਂ ਸਾਥੀਓ ਤੁਸੀਂ ਅਗਲਾ ਧਰਨਾ ਆਪਾਂ ਅਨਾਉਂਸ ਕੀਤਾ ਹੋਇਆ ਤੇਈ ਮਾਰਚ ਦਾ, ਤੁਸੀਂ ਇਸੇ ਤਰ੍ਹਾਂ ਜਿਵੇਂ ਕੱਲ੍ਹ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਤੁਸੀਂ ਫੋਨ ਕਰਕੇ ਬੁਲਾਇਆ, ਇਸੇ ਤਰ੍ਹਾਂ ਤੁਸੀਂ ਸ਼ੁਰੂ ਕਰ ਦਿਓ, ਕੰਪੇਨ ਚਲਾਉਣੀ ਸ਼ੁਰੂ ਕਰ ਦਿਓ। ਘਰਾਂ ਦੇ ਵਿੱਚ ਜਿੱਥੇ ਵੀ ਕੋਈ ਬੈਠਾ ਸਾਥੀ, ਦੋ ਚਾਰ ਜਣੇ ਆਪਣੇ ਸਾਥੀ ਸਾਰਿਆਂ ਨਾਲ ਸੰਪਰਕ ਕਰੋ। ਤੇਈ ਤਰੀਕ ਨੂੰ ਆਪਣਾ ਧਰਨਾ ਫਿਰ ਅਨਾਉਂਸ ਕੀਤਾ ਹੋਇਆ। ਜੇਕਰ ਤੁਸੀਂ ਇਸੇ ਤਰ੍ਹਾਂ ਧਰਨੇ ਦਾ ਹਿੱਸਾ ਬਣਦੇ ਰਹੇ ਤਾਂ ਆਪਾਂ ਵੱਡੇ ਪੱਧਰ 'ਤੇ ਆਪਾਂ ਆਪਣੀਆਂ ਮੰਗਾਂ ਮਨਵਾ ਲਾਂਗੇ। ਮੰਗਾਂ ਆਪਣੇ ਨੇੜੇ ਨੇ, ਮੰਨਣ ਦੇ ਨਜ਼ਦੀਕ ਹੈ ਬਿਲਕੁਲ। ਧਰਨੇ ਇੱਕ ਜਾਂ ਦੋ ਤਿੰਨ ਝਟਕੇ ਸਰਕਾਰ ਨੇ ਲੈਣੇ ਹੈ, ਉਹ ਤੁਸੀਂ ਬਿਲਕੁਲ, ਸਰਕਾਰ ਸ਼ਾਂਤ ਸੀ ਇਸ ਕਰਕੇ ਕਿ ਆਪਾਂ ਸ਼ਾਂਤ ਸੀ। ਹੁਣ ਆਪਾਂ ਬਿਲਕੁਲ ਘਰਾਂ 'ਚੋਂ ਬਾਹਰ ਨਿਕਲੇ ਹਾਂ ਤਾਂ ਸਰਕਾਰ ਵੇਖੋ ਤੁਹਾਡੇ ਜਲਦੀ ਧਰਨੇ 'ਤੇ ਜਿਹੜੇ ਪਹੁੰਚੇ ਕੱਲ੍ਹ, ਉਹਨਾਂ ਦੀਆਂ ਮੰਗਾਂ ਜਲਦੀ ਹੱਲ ਹੁੰਦਣ ਹੁੰਦੀਆਂ ਦਿਖਣਗੀਆਂ। ਆਪਾਂ ਵੇਖਦੇ ਹਾਂ, ਵੇਖੋ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਆਪਣਾ ਕੋਈ ਵੇਖੋ ਪੰਜਾਬ ਦੇ ਵਿੱਚੋਂ ਕੁਛ ਨਾ ਕੁਛ ਜ਼ਰੂਰ ਆਪਾਂ ਲੈ ਕੇ ਨਿਕਲਾਂਗੇ, ਜੇ ਤੁਸੀਂ ਨਿਕਲੇ ਤਾਂ। ਇਹ ਨਾ ਸੋਚੋ ਵੀ ਤਿੰਨ ਮਹੀਨਿਆਂ ਬਾਅਦ ਭਰਤੀ ਆ ਜਾਏਗੀ, ਦੋ ਮਹੀਨਿਆਂ ਬਾਅਦ ਜਾਂ ਇਕੱਤੀ ਮਾਰਚ ਤੋਂ ਬਾਅਦ ਭਰਤੀ ਆ ਜਾਏਗੀ। ਜੇ ਤੁਸੀਂ ਧਰਨੇ ਦਾ ਹਿੱਸਾ ਬਣੇ ਫਿਰ ਭਰਤੀ ਆਊ, ਨਹੀਂ ਤਾਂ ਨਹੀਂ ਆਉਣੀ। ਇਹ ਕਲੀਅਰ ਹੈ ਆਪਣੀ ਗੱਲ। ਇਹ ਨਾ ਕਹੋ ਵੀ ਤਿੰਨ ਮਹੀਨਿਆਂ ਬਾਅਦ ਭਰਤੀ ਆਊਗੀ ਤੇ ਆਪਾਂ ਕਿਤਾਬਾਂ ਚੱਕ ਲੈਂਦੇ ਹਾਂ। ਸਾਥੀਓ, ਭਰਤੀ ਤੋਂ ਬਾਅਦ ਆਪਾਂ ਨੂੰ ਦੋ ਚਾਰ ਮਹੀਨੇ, ਛੇ ਮਹੀਨੇ ਭਰਤੀ 'ਤੇ ਟਾਈਮ ਮਿਲੇਗਾ ਪੇਪਰ ਦਾ, ਅਤੇ ਤੁਸੀਂ ਤਾਂ ਤਿਆਰੀ ਕਰ ਸਕਦੇ ਹੋ। ਪਹਿਲੀ ਗੱਲ ਤਾਂ ਤੁਸੀਂ ਧਰਨੇ ਦਾ ਹਿੱਸਾ ਬਣੋ, ਭਰਤੀ ਤੋਂ ਬਾਅਦ ਆਪਾਂ ਸਾਰੀਆਂ ਤਿਆਰੀਆਂ ਕਰਾਂਗੇ। ਮੈਂ ਤੁਹਾਨੂੰ ਅਪੀਲ ਕਰਦਾ, ਪੰਜ ਤਰੀਕ ਨੂੰ ਆਪਣਾ ਪੰਜ ਤਰੀਕ ਨੂੰ ਆਪਣੀ ਮੀਟਿੰਗ ਹੈ, ਅਤੇ ਸਾਥੀ ਜਿਹੜੇ ਬਿਲਕੁਲ ਜਿਨ੍ਹਾਂ ਨੇ ਫੰਡ ਦੀ ਵੀ ਸਹਿਯੋਗ ਨਹੀਂ ਕੀਤਾ ਜਾਂ ਜਿਨ੍ਹਾਂ ਨੇ ਘਰਾਂ 'ਚ ਬੈਠ ਕੇ ਧਰਨੇ ਦਾ ਹਿੱਸਾ ਵੀ ਨਹੀਂ ਬਣ ਸਕੇ, ਤਾਂ ਬਿਲਕੁਲ ਉਹ ਆਪਣਾ ਫੰਡ ਦਾ ਸਹਿਯੋਗ ਕਰ ਸਕਦੇ ਹੈ। ਫੰਡ ਦਾ ਨੰਬਰ ਹੈ ਮੇਰਾ ਚੁਰਾਨਵੇਂ ਛੇ ਸੌ ਬਿਆਲੀ ਤਰਾਸੀ ਤਿੰਨ ਇਕਿਆਸੀ। ਤੁਸੀਂ ਗੂਗਲ ਪੇ ਨੰਬਰ 'ਤੇ ਇਸ 'ਤੇ ਫੋਨ ਪੇ ਪੇਟੀਐਮ ਰਾਹੀਂ ਫੰਡ ਕਰ ਸਕਦੇ ਹੋ। ਸਾਥੀਓ, ਹੋਰ ਧਰਨੇ ਨੂੰ ਮਜ਼ਬੂਤ ਕਰਨ ਲਈ ਫੰਡ ਦੀ ਬਿਲਕੁਲ ਲੋੜ ਹੁੰਦੀ ਹੈ, ਕਿਉਂਕਿ ਬੱਸ ਦਾ ਕਿਰਾਇਆ ਹੁੰਦਾ ਹੈ। ਕੱਲ੍ਹ ਵੀ ਤੁਹਾਨੂੰ ਜਿਹੜੇ ਸਾਥੀ ਗਏ ਸੀ ਉਹਨਾਂ ਨੂੰ ਕਲੀਅਰ ਕਰਤਾ ਵੀ ਵੀ ਕਿੰਨਾ ਅਸੀਂ ਫੰਡ ਦੇ ਵਿੱਚ ਯੂਜ਼ ਕਰਕੇ ਤੁਹਾਨੂੰ ਦੇ ਚੁੱਕੇ ਹਾਂ। ਤਾਂ ਸਾਥੀਓ, ਉੱਥੇ ਹੀ ਜਿਹੜਾ ਵੀ ਹੁੰਦਾ ਸਾਡੇ ਕੋਲ ਫੰਡ, ਥੋੜ੍ਹਾ ਬਹੁਤਾ ਅਸੀਂ ਮੀਟਿੰਗਾਂ 'ਤੇ ਯੂਜ਼ ਕਰਾਂਗੇ, ਥੋੜ੍ਹਾ ਬਹੁਤਾ ਅਸੀਂ ਬੱਸ ਦੇ ਕਿਰਾਏ 'ਤੇ ਯੂਜ਼ ਕੀਤਾ। ਤਾਂ ਸਾਥੀਓ, ਫੰਡ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਕਈ ਸਾਥੀ ਸਾਡੇ ਨਾਲ ਚੜ੍ਹਨ ਨੂੰ ਤਿਆਰ ਹੁੰਦੇ ਆ ਧਰਨੇ 'ਤੇ ਜਾਣ ਨੂੰ, ਪਰ ਉਹਨਾਂ ਕੋਲ ਕਿਰਾਇਆ ਨਹੀਂ ਹੁੰਦਾ। ਤਾਂ ਫਿਰ ਅਸੀਂ ਕਿਤੇ ਨਾ ਕਿਤੇ ਤੁਹਾਡੇ ਵਾਲਾ ਜਿਹੜਾ ਪੈਸੇ ਹੁੰਦੇ ਆ ਉਹ ਐਡਜਸਟਮੈਂਟ ਕਰਨੀ ਹੁੰਦੀ ਹੈ। ਤਾਂ ਸਾਥੀਓ, ਉਹ ਆਪਾਂ ਮਿਲਦੇ ਹਾਂ ਤੇਈ ਨੂੰ ਫਿਰ। ਧੰਨਵਾਦ ਸਾਥੀਓ।